ਆਗਾਜ਼ ਤਾਂ ਕਰ, ਰਫ਼ਤਾਰ ਤਾਂ ਦੇ, ਕੇਰਾਂ ਅੰਬਰਾਂ ਕਨੀ ਉਸਾਰ ਤਾਂ ਦੇ। ਅੱਜ ਨਹੀਂ ਤਾਂ ਕੱਲ ਪਹੁੰਚਾਂਗੇ ਜ਼ਰੂਰ, ਇੱਕ ਵਾਰ ਪਰਾਂ ਨੂੰ ਪਰਵਾਜ਼ ਤਾਂ ਦੇ। ਉਂਝ ਤਾਂ ਹਰ ਨਵੀਂ ਸ਼ੁਰੂਆਤ ਬੇਹੱਦ ਖਾਸ ਹੁੰਦੀ ਹੈ। ਜ਼ਿੰਦਗੀ ਦੇ ਵਿੱਚ ਕਈ ਸਾਰੇ ਅਜਿਹੇ ਮੋੜ ਆਉਂਦੇ ਨੇ ਜਿੱਥੋਂ ਅਸੀਂ ਆਪਣੇ ਅਗਲੇਰੇ ਸਫ਼ਰ ਦਾ ਆਗਾਜ਼ ਕਰਦੇ ਹਾਂ, ਤੇ ਸਾਡੀ ਕਹਾਣੀ ਵੀ ਕੁਝ ਇਸੇ ਤਰ੍ਹਾਂ ਦੀ ਹੈ। ਲਗਭਗ ਪੰਜ ਸਾਲ ਦੇ ਵਕਫੇ ਤੋਂ ਬਾਅਦ ਆਪਣੇ ਇਸ ਸਫ਼ਰ ਦਾ ਆਗਾਜ਼ ਕਰਨ ਜਾ ਰਹੀ ਹਾਂ। ਇਸ ਯੁੱਗ ਦੇ ਵਿੱਚ ਆਪਣਾ ਚੈਨਲ ਲੈ ਕੇ ਆਉਣਾ ਆਪਣੇ ਆਪ ਦੇ ਵਿੱਚ ਇੱਕ ਵੱਡੀ ਚੁਣੌਤੀ ਵੀ ਹੈ, ਪਰ ਇਹ ਆਗਾਜ਼ ਹੈ ਮੇਰੇ ਉਹਨਾਂ ਸੁਪਨਿਆਂ ਦਾ ਜਿਹੜੇ ਮੈਂ ਖੁੱਲੀਆਂ ਅੱਖਾਂ ਨਾਲ ਵੇਖੇ ਨੇ। ਇਹ ਆਗਾਜ਼ ਹੈ ਮੇਰੀਆਂ ਉਹਨਾਂ ਉਮੀਦਾਂ ਤੇ ਹੌਸਲਿਆਂ ਦਾ ਜੋ ਮੈਨੂੰ ਤੁਹਾਡੇ ਸਤਿਕਾਰ ਨੇ ਬਖਸ਼ੀਆਂ ਨੇ। ਥੋੜਾ ਜਿਹਾ ਡਰ ਵੀ ਲੱਗ ਰਿਹਾ ਹੈ, ਪਰ ਮੈਨੂੰ ਪਤਾ ਹੈ ਕਿ ਤੁਹਾਡਾ ਸਹਿਯੋਗ ਤੇ ਤੁਹਾਡੀਆਂ ਦੁਆਵਾਂ ਹਮੇਸ਼ਾ ਮੇਰੇ ਨਾਲ ਰਹੇ ਨੇ ਤੇ ਅੱਗੇ ਵੀ ਰਹਿਣਗੇ। ਇਸੇ ਆਸ ਦੇ ਨਾਲ ਤੁਹਾਡੇ ਸਨਮੁਖ ਪੇਸ਼ ਹੈ ਆਗਾਜ਼ ਬਾਈ Harpreet Kaur dhadda.